ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ Pastor Mithan Sahota ਹੈ। ਮੈਂ ਬਟਾਲਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਸੋ ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ ਮੈਂ ਚਾਹੁੰਦਾ ਹਾਂ ਕਿ ਆਈਏ ਅਸੀਂ ਖੁਦਾਵੰਦ ਦੇ ਪਵਿੱਤਰ ਕਲਾਮ ਦੇ ਵਿੱਚੋਂ ਸਿੱਖਾਂਗੇ। ਸੰਤ ਲੂਕਾ ਦੀ ਅੰਜੀਲ ਉਹਦਾ ਉੱਨੀ ਅਧਿਆਏ ਔਰ ਉਹਦੇ ਪੰਜ ਵਚਨ ਦੇ ਵਿੱਚ ਇਸ ਪ੍ਰਕਾਰ ਦੇ ਨਾਲ ਲਿਖਿਆ ਹੈ, ਪਰ ਜਾਂ ਯੀਸ਼ੂ ਉਸ ਥਾਂ ਆਇਆ ਤਾਂ ਉਤਾਂਹ ਨਜ਼ਰ ਮਾਰ ਕੇ ਉਹਨੂੰ ਆਖਿਆ, ਹੇ ਜਕਈ, ਛੇਤੀ ਨਾਲ ਥੱਲੇ ਉਤਰ ਆ, ਕਿਉਂਕਿ ਅੱਜ ਮੈਂ ਤੇਰੇ ਹੀ ਘਰ ਦੇ ਵਿੱਚ ਰਹਿਣਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਬਾਈਬਲ ਦਾ ਇੱਕ ਬਹੁਤ ਵਿਸ਼ੇਸ਼ ਵਾਕਿਆ ਹੈ ਜਿਸ ਦੇ ਵਿੱਚ ਇੱਕ ਜਕਈ ਨਾਮ ਦਾ ਜੋ ਵਿਅਕਤੀ ਹੈ ਉਸ ਦਾ ਜ਼ਿਕਰ ਕੀਤਾ ਗਿਆ ਹੈ ਔਰ ਇਸ ਇਨਸਾਨ ਦੇ ਅੰਦਰ ਪ੍ਰਭੂ ਯੀਸ਼ੂ ਮਸੀਹ ਨੂੰ ਦੇਖਣ ਦੀ ਦੇਖਣ ਦੇ ਲਈ ਉਤਾਵਲਾਪਨ ਹੈ। ਮੈਂ ਅੱਜ ਤੁਹਾਨੂੰ ਇਸ ਕਲਾਮ ਦੇ ਵਿੱਚੋਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਕਈ ਦੇ ਅੰਦਰ ਇਹ ਉਤਾਵਲਾਪਨ ਕਿਸ ਤਰ੍ਹਾਂ ਆਇਆ। ਮੇਰੇ ਪ੍ਰਿਯੋ, ਬਾਈਬਲ ਦੇ ਅੰਦਰ ਇਸ ਪ੍ਰਕਾਰ ਦੇ ਨਾਲ ਲਿਖਿਆ ਹੈ, ਇੱਕ ਬਾਰਾਂ ਸਾਲ ਦੀ ਰੋਗਣ ਜੋ ਹੈ ਜਿਸ ਨੂੰ ਲਹੂ ਵਹਿਣ ਦੀ ਬਿਮਾਰੀ ਹੈ ਔਰ ਉਸ ਔਰਤ ਦੇ ਕੋਲ ਵੀ ਜਕਈ ਤੇ ਇਹਦੇ ਜੋ ਨੌਕਰ ਹਨ ਉਹ ਟੈਕਸ ਜੋ ਹਨ ਉਹ ਕਲੈਕਟ ਕਰਦੇ ਹਨ। ਕਈ ਵਾਰ ਜਕਈ ਦੇ ਥੱਲੇ ਜੋ ਕੰਮ ਕਰਨ ਵਾਲੇ ਲੋਕ ਹਨ ਇਹ ਉਸ ਔਰਤ ਦੇ ਕੋਲ ਜਾਂਦੇ ਹਨ ਔਰ ਉਹਨੂੰ ਕਹਿੰਦੇ ਨੇ ਜਾ ਕੇ ਕਿ ਜਿਹੜਾ ਟੈਕਸ ਹੈ ਉਹ ਸਾਨੂੰ ਦੇ। ਪਰ ਉਹ ਔਰਤ ਅੱਗੇ ਇਹਨਾਂ ਦੇ ਅੱਗੇ ਬੇਨਤੀ ਕਰਦੀ ਹੈ ਕਿ ਮੈਂ ਕਾਫੀ ਲੰਬੇ ਸਮੇਂ ਤੋਂ ਬਿਮਾਰ ਹਾਂ, ਮੇਰੇ ਕੋਲ ਜਿੰਨਾ ਵੀ ਪੈਸਾ ਸੀਗਾ ਉਹ ਸਾਰਾ ਮੈਂ ਬਿਮਾਰੀ ਦੇ ਉੱਤੇ ਲਾਇਆ ਹੈ, ਇਸ ਕਰਕੇ ਮੇਰੇ ਕੋਲ ਤੁਹਾਨੂੰ ਟੈਕਸ ਦੇਣ ਦੇ ਵਾਸਤੇ ਪੈਸਾ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਇਹ ਫਿਰ ਜਕਈ ਦੇ ਜੋ ਬੰਦੇ ਹਨ ਵਾਪਸ ਆ ਜਾਂਦੇ ਨੇ ਤੇ ਜਕਈ ਨੂੰ ਆਣ ਕੇ ਕਹਿੰਦੇ ਨੇ ਕਿ ਸਾਨੂੰ ਅੱਜ ਫਿਰ ਟੈਕਸ ਨਹੀਂ ਮਿਲਿਆ ਹੈਗਾ। ਉਹਦਾ ਕਾਰਨ ਇਹ ਕਿ ਉਹ ਔਰਤ, ਉਹਨੂੰ ਲਹੂ ਵਹਿਣ ਦੀ ਬਿਮਾਰੀ ਹੈ, ਉਹ ਆਪਣਾ ਸਾਰਾ ਪੈਸਾ, ਸਾਰੀ ਪ੍ਰਾਪਰਟੀ ਆਪਣੀ ਬਿਮਾਰੀ ਦੇ ਉੱਤੇ ਲਾ ਚੁੱਕੀ ਹੈ, ਇਸ ਕਰਕੇ ਉਹਦੇ ਕੋਲ ਸਾਨੂੰ ਟੈਕਸ ਜੋ ਹੈ ਉਹ ਨਹੀਂ ਮਿਲ ਰਿਹਾ। ਲੇਕਿਨ ਇਹ ਘਟਨਾ ਵਾਪਰਨ ਤੋਂ ਬਾਅਦ ਵਿੱਚ ਕੀ ਹੁੰਦਾ ਹੈ, ਇਹ ਔਰਤ ਜਿਸ ਨੂੰ ਬਾਰਾਂ ਸਾਲ ਤੋਂ ਲਹੂ ਵਹਿਣ ਦੀ ਬਿਮਾਰੀ ਸੀਗੀ, ਇਹ ਯਿਸੂ ਮਸੀਹ ਨਾਸਰੀ ਦੇ ਵਿਸ਼ੇ ਦੇ ਅੰਦਰ ਸੁਣਦੀ ਹੈ ਔਰ ਮਨ ਬਣਾਉਂਦੀ ਹੈ ਕਿ ਮੈਂ ਪ੍ਰਭੂ ਯੀਸ਼ੂ ਦੇ ਕੋਲ ਜਾਵਾਂਗੀ। ਜਿਉਂ ਹੀ ਇਹ ਪ੍ਰਭੂ ਯੀਸ਼ੂ ਦੇ ਕੋਲ ਜਾਂਦੀ ਹੈ, ਬਾਈਬਲ ਅੰਦਰ ਲਿਖਿਆ ਹੈ ਕਿ ਪ੍ਰਭੂ ਯੀਸ਼ੂ ਦਾ ਪਲੜਾ ਛੂਹ ਕੇ ਇਹ ਔਰਤ ਚੰਗੀ ਹੋ ਜਾਂਦੀ ਹੈ। ਔਰ ਜਦੋਂ ਵਾਪਸ ਸਮੇਂ ਦੇ ਅਕੋਰਡਿੰਗ, ਸਮੇਂ ਦੇ ਅਨੁਸਾਰ ਜਦੋਂ ਵਾਪਸ ਫਿਰ ਦੁਬਾਰਾ ਕੁਝ ਸਮੇਂ ਦੇ ਬਾਅਦ ਜਕਈ ਦੇ ਲੋਕ ਇਹਦੇ ਕੋਲ ਟੈਕਸ ਲੈਣ ਦੇ ਲਈ ਜਾਂਦੇ ਹਨ, ਉਦੋਂ ਤੱਕ ਇਹ ਔਰਤ ਜੋ ਹੈ ਆਪਣੀ ਬਿਮਾਰੀ ਤੋਂ ਚੰਗੀ ਹੋ ਚੁੱਕੀ ਹੁੰਦੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਇਹ ਲੋਕ ਟੈਕਸ ਲੈਣ ਦੇ ਲਈ ਉਹਦੇ ਕੋਲ ਜਾਂਦੇ ਹਨ ਔਰ ਜਾ ਕੇ ਉਹਦਾ ਦਰਵਾਜ਼ਾ ਜੋ ਹੈ ਉਹ ਖਟਖਟਾਉਂਦੇ ਹਨ, ਉਹ ਔਰਤ ਬੜੇ ਅਦਭੁਤ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਵਿਵਹਾਰ ਕਰਦੀ ਹੈ ਔਰ ਪੈਸੇ ਲਿਆ ਕੇ ਇਹਨਾਂ ਨੂੰ ਦਿੰਦੀ ਹੈ ਕਿ ਇਹ ਲਓ ਫੜੋ ਆਪਣਾ ਟੈਕਸ, ਤੇ ਜ਼ਿਆਦਾ ਮੇਰੇ ਨਾਲ ਬੋਲਣਾ ਨਹੀਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਲੋਕ ਇਹਨੂੰ ਦੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਇਹ ਕਿਸ ਤਰ੍ਹਾਂ ਹੋਇਆ ਕਿ ਇਹ ਔਰਤ ਜਿਹੜੀ ਆਪਣੇ ਮੰਜੇ ਤੋਂ ਥੱਲੇ ਪੈਰ ਨਹੀਂ ਸੀਗੀ ਰੱਖ ਸਕਦੀ, ਇਹ ਔਰਤ ਜਿਹੜੀ ਦਰਵਾਜ਼ੇ ਤੱਕ ਨਹੀਂ ਸੀਗੀ ਆ ਸਕਦੀ, ਅੱਜ ਇਹ ਔਰਤ ਜੋ ਹੈ ਬੜੇ ਜਜ਼ਬੇ ਦੇ ਨਾਲ ਗੱਲਬਾਤ ਕਰ ਰਹੀ ਹੈ ਔਰ ਸਾਡਾ ਟੈਕਸ ਵੀ ਸਾਨੂੰ ਦੇ ਰਹੀ ਹੈ। ਇਹ ਘਟਨਾ ਜਦੋਂ ਉਹ ਆਪਣੀਆਂ ਅੱਖਾਂ ਦੇ ਨਾਲ ਵੇਖਦੇ ਹਨ ਤੇ ਜਾ ਕੇ ਆਪਣੇ ਸਰਦਾਰ ਯਾਨੀ ਜਕਈ ਦੇ ਨਾਲ ਸਾਂਝੀ ਕਰਦੇ ਹਨ ਕਿ ਗੁਰੂ ਜੀ, ਅੱਜ ਤੇ ਇੱਕ ਹੈਰਾਨੀਜਨਕ ਤੁਹਾਨੂੰ ਗੱਲ ਦੱਸਦੇ ਹਾਂ ਕਿ ਉਹ ਔਰਤ ਜਿਹੜੀ ਸਾਨੂੰ ਕਈ ਮਹੀਨਿਆਂ ਤੋਂ ਟੈਕਸ ਨਹੀਂ ਦੇ ਰਹੀ ਸੀਗੀ, ਅੱਜ ਉਹ ਔਰਤ ਅਸੀਂ ਬਿਲਕੁਲ ਤੰਦਰੁਸਤ ਵੇਖੀ ਹੈ। ਪਰ ਸੁਣਨ ਦੇ ਵਿੱਚ ਆਇਆ ਹੈ ਕਿ ਉਹ ਔਰਤ ਯੀਸ਼ੂ ਦੇ ਕੋਲ ਗਈ ਸੀਗੀ ਔਰ ਉਹਦੇ ਪੱਲੜੇ ਨੂੰ ਛੂਹ ਕੇ ਚੰਗਾਈ ਹੋ ਗਈ। ਮੇਰੇ ਪ੍ਰਿਯੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜਕਈ ਜਿਉਂ ਹੀ ਇਹ ਘਟਨਾ ਨੂੰ ਸੁਣਦਾ ਹੈ, ਜਕਈ ਖੁਦ ਆਪ ਹੈਰਾਨ ਹੋ ਜਾਂਦਾ ਹੈ। ਸਿਰਫ ਇਹੀ ਘਟਨਾ ਨਹੀਂ, ਬਲਕਿ ਜਕਈ ਦਾ ਇੱਕ ਗਰੁੱਪ ਇਸ ਬਾਰਾਂ ਸਾਲ ਦੀ ਰੋਗਣ ਦੀ ਸਾਈਡ ਤੇ ਚਲਾ ਜਾਂਦਾ ਹੈ, ਦੂਸਰਾ ਗਰੁੱਪ ਜੋ ਹੈ ਉਹ ਇੱਕ ਅੰਨੇ ਜੋ ਵਿਅਕਤੀ, ਅੰਨਾ ਵਿਅਕਤੀ ਹੈ, ਉਹਦੀ ਸਾਈਡ ਤੇ ਚਲਾ ਜਾਂਦਾ ਹੈ, ਔਰ ਇਹਦਾ ਤੀਸਰਾ ਗਰੁੱਪ ਜੋ ਹੈ ਉਹ ਉਸ ਵਿਅਕਤੀ ਦੀ ਵੱਲ ਚਲਾ ਜਾਂਦਾ ਹੈ ਜਿਹੜਾ ਆਪਣੇ ਪੈਰਾਂ ਤੇ ਚੱਲ ਨਹੀਂ ਸਕਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਅਲੱਗ-ਅਲੱਗ ਘਟਨਾਵਾਂ, ਸਾਰੀਆਂ ਘਟਨਾਵਾਂ ਜਕਈ ਨੂੰ ਸੁਣਨ ਦੇ ਵਿੱਚ ਆਉਂਦੀਆਂ ਹਨ ਔਰ ਸਾਰੀਆਂ ਘਟਨਾਵਾਂ ਯਿਸੂ ਨਾਸਰੀ ਦੇ ਨਾਲ ਤਾਲੁਕਾਤ ਰੱਖਦੀਆਂ ਹਨ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਕਈ ਇਸ ਗੱਲ ਦੇ ਲਈ ਮਜਬੂਰ ਹੋ ਜਾਂਦਾ ਹੈ, ਉਹ ਐਸਾ ਕੌਣ ਹੈ ਜੋ ਮੇਰੇ ਇਲਾਕੇ ਦੇ ਵਿੱਚ ਐਡੇ ਐਡੇ ਵੱਡੇ ਮੁਆਵਜ਼ੇ ਕਰ ਰਿਹਾ ਹੈ ਔਰ ਮੈਨੂੰ ਉਹਦੇ ਬਾਰੇ ਪਤਾ ਹੀ ਨਹੀਂ। ਜਕਈ ਦੇ ਅੰਦਰ ਯਿਸੂ ਮਸੀਹ ਨੂੰ ਵੇਖਣ ਦੇ ਲਈ ਜੋ ਹੈ ਉਤਸ਼ਾਹ ਹੈ ਉਹ ਪੈਦਾ ਹੁੰਦਾ ਹੈ, ਉਤਾਵਲਾ ਹੁੰਦਾ ਹੈ। ਜਕਈ ਯਿਸੂ ਮਸੀਹ ਨੂੰ ਵੇਖਣ ਦਾ ਯਤਨ ਕਰਦਾ ਹੈ, ਬਾਈਬਲ ਦੇ ਅੰਦਰ ਲਿਖਿਆ ਹੈ। ਔਰ ਯਿਸੂ ਮਸੀਹ ਨੂੰ ਵੇਖਣ ਦੇ ਵਾਸਤੇ ਜਕਈ ਜੋ ਹੈ ਉਹ ਗੁੱਲੜ ਦੇ ਦਰਖਤ ਦੇ ਉੱਤੇ ਚਲਾ ਜਾਂਦਾ ਹੈ, ਕਿਉਂਕਿ ਯਿਸੂ ਉਧਰੋਂ ਦੀ ਹੀ ਜਾਣ ਵਾਲਾ ਹੁੰਦਾ ਹੈ। ਮੈਂ ਤੁਹਾਨੂੰ ਦੱਸ ਦਵਾਂ ਕਿ ਯਿਸੂ ਨੂੰ ਦੇਖਣ ਦੇ ਵਾਸਤੇ ਜਕਈ ਗੁੱਲੜ ਦੇ ਦਰਖਤ ਦੇ ਉੱਤੇ ਬੈਠਾ ਹੋਇਆ ਹੈ, ਯਾਨੀ ਜਕਈ ਉਚਾਈ ਦੇ ਉੱਤੇ ਬੈਠਾ ਹੋਇਆ ਹੈ। ਪਰ ਜਿਉਂ ਹੀ ਪ੍ਰਭੂ ਯਿਸੂ ਉਸ ਤੋਂ ਦੀ ਲੰਘਦਾ ਹੈ, ਯਿਸੂ ਪ੍ਰਭੂ ਨਾਸਰੀ ਜਕਈ ਨੂੰ ਕਹਿੰਦਾ ਹੈ, ਜਕਈ ਛੇਤੀ ਦੇ ਨਾਲ ਥੱਲੇ ਉਤਰਿਆ, ਕਿਉਂਕਿ ਅੱਜ ਮੈਂ ਤੇਰੇ ਹੀ ਘਰ ਦੇ ਵਿੱਚ ਰਹਿਣਾ ਹੈ। ਮੇਰੇ ਪ੍ਰਿਯੋ, ਯਿਸੂ ਮਸੀਹ ਦਾ ਜਕਈ ਨੂੰ ਉੱਪਰ ਤੋਂ ਥੱਲੇ ਬੁਲਾਉਣ ਦਾ ਮਤਲਬ ਇਹ ਕਿ ਪ੍ਰਭੂ ਯਿਸੂ ਸਾਡੇ ਨਾਲ ਦੂਰ ਦਾ ਰਿਸ਼ਤਾ ਨਹੀਂ, ਬਲਕਿ ਨੇੜੇ ਦਾ ਰਿਸ਼ਤਾ ਕਾਇਮ ਕਰਨਾ ਚਾਹੁੰਦਾ ਹੈ। ਇਸ ਲਈ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਨਜਾਤ ਆਵੇ, ਇਸ ਲਈ ਆਪਣੇ ਘਮੰਡੀ ਸੁਭਾਅ ਨੂੰ ਛੱਡ ਕੇ, ਗਲਤ ਵਿਚਾਰਾਂ ਨੂੰ ਛੱਡ ਕੇ ਆਪਣੇ ਆਪ ਨੂੰ ਨੀਵਿਆਂ ਲੈ ਕੇ ਆਈਏ, ਤਾਂ ਜੋ ਪ੍ਰਭੂ ਦੇ ਨਾਲ ਸਾਡਾ ਨੇੜਤਾ ਦਾ ਰਿਸ਼ਤਾ ਜੋ ਹੈ ਉਹ ਕਾਇਮ ਹੋ ਸਕੇ। ਜਕਈ ਜਿਉਂ ਯਿਸੂ ਦੇ ਨੇੜੇ ਆਉਂਦਾ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਆਪਣੇ ਪਾਪਾਂ ਤੋਂ ਤੋਬਾ ਕਰਦਾ ਹੈ। ਕਹਿੰਦਾ, ਪ੍ਰਭੂ ਮੈਂ ਜਿੰਨੇ ਵੀ ਲੋਕਾਂ ਦੇ ਨਾਲ ਠੱਗੀ ਮਾਰੀ ਹੈ, ਮੈਂ ਚਾਰ ਗੁਣਾ ਕਰਕੇ ਉਹਨਾਂ ਨੂੰ ਵਾਪਸ ਕਰਦਾ ਹਾਂ। ਪ੍ਰਭੂ ਯੀਸ਼ੂ ਕਹਿੰਦਾ ਹੈ, ਜਕਈ ਅੱਜ ਤੇਰੇ ਘਰ ਦੇ ਵਿੱਚ ਨਜਾਤ ਆਈ ਹੈ। ਅਗਰ ਅਸੀਂ ਵੀ ਇਸ ਵਿਅਕਤੀ ਦੀ ਤਰ੍ਹਾਂ ਇਸ ਤਰ੍ਹਾਂ ਕਰਦੇ ਹਾਂ ਆਪਣੇ ਪਾਪਾਂ ਤੋਂ ਤੋਬਾ, ਤੇ ਸਾਡੀ ਜ਼ਿੰਦਗੀ ਵੀ ਨਰਕ ਤੋਂ ਸਵਰਗ ਬਣ ਸਕਦੀ ਹੈ। ਸਾਡੀ ਜ਼ਿੰਦਗੀ ਵੀ ਗਰੀਬੀ ਦੇ ਵਿੱਚੋਂ ਅਮੀਰੀ ਦੀ ਵੱਲ ਆ ਸਕਦੀ ਹੈ। ਸਾਡੀ ਜ਼ਿੰਦਗੀ ਵੀ ਜੋ ਹੈ ਉਹ ਪਾਪ ਦੇ ਵਿੱਚੋਂ ਬਾਹਰ ਨਿਕਲ ਸਕਦੀ ਹੈ। ਸੋ ਮੇਰੇ ਪ੍ਰਿਯੋ, ਅੱਜ ਜ਼ਰੂਰਤ ਹੈ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਨੇੜਤਾ ਦਾ ਰਿਸ਼ਤਾ ਕਾਇਮ ਕਰਨ ਦੀ। ਸੋ ਖੁਦਾਵੰਦ ਯੀਸ਼ੂ ਆਪ ਸਭ ਨੂੰ ਬਹੁਤ ਸਾਰੀ ਬਰਕਤ, ਬਹੁਤ ਸਾਰੀ ਆਸ਼ੀਸ਼ ਦੇਵੇ। ਸਭ ਨੂੰ ਖੁਦਾਵੰਦ ਯੀਸ਼ੂ ਦੇ ਜ਼ਿੰਦਾ ਔਰ ਪਵਿੱਤਰ ਨਾਮ ਦੇ ਵਿੱਚ ਜੈ ਮਸੀਹ।
समुद्र के किनारे दौड़ना, जीवन में हर भाग में, हर परिस्थिति में दौड़ना, सुबह दौड़ना, शाम को दौड़ना, जब जब मौका मिले तब तब दौड़ना, हम सबको अच्छा लगता है। बहुत सारे लोग दौड़ना शायद पसंद ना करें, पर याद रखो पौलुस ने कहा कि मैंने अपनी आत्मिक दौड़ पूरी कर ली है। क्या आपने की है? और अगर नहीं तो फिर से शुरुआत करें विजनरी रेडियो टीवी के साथ, चौबीस घंटे सातों दिन।